6-6 ਮਹੀਨੇ ਦਾ ਡੱਬਾ ਸਾਲ ਕੱਢ ਜਾਂਦੇ ਆ, ਹੀਟ 'ਚ ਨਹੀਂ ਆਉਂਦੇ ਸਹੀ। ਉਹਦੇ ਵਾਸਤੇ ਤੁਸੀਂ ਬੈਸਟ ਪ੍ਰੋਡਕਟ ਦੱਸੋ ਤੁਹਾਡਾ ਵੀ ਕਿਹੜਾ, ਜਿਹਦੇ ਨਾਲ 100% ਬੰਦੇ ਨੂੰ ਰਿਜ਼ਲਟ ਮਿਲੇ।
ਬਾਈ, ਵੈਸੇ ਤਾਂ ਦੇਖ ਕਿੱਥੇ ਦੇ ਸਕਦੇ ਹੋ, ਜ਼ਿਆਦਾ ਗਰਮੀ ਕਰਕੇ ਦੁੱਧ ਘਟਾ ਗਿਆ ਪਸ਼ੂ, ਜ਼ਿਆਦਾ ਸਰਦੀ ਕਰਕੇ ਘਟਾ ਗਿਆ, ਉੱਥੇ ਦੇ ਸਕਦੇ ਹੋ। 1 ਲੀਟਰ ਹੀ ਸਫੀਸ਼ੀਐਂਟ ਹੈ ਜੀ।
ਹਾਂਜੀ ਬਾਈ ਜੀ, BFA ਮੇਲੇ 'ਚ ਸੀਗੇ। ਦੇਖ, ਨਾ ਤਾਂ ਆਪਾਂ ਵੀਰੇ Virbac ਵਾਲਿਆਂ ਤੋਂ ਕੋਈ ਰਿਸ਼ਵਤ ਲਈ ਹੈ ਵੀ ਆਪਾਂ ਤਾਂ ਵੀਡੀਓ ਬਣਾਉਣੀ ਆ। ਇਹਨਾਂ ਬਾਈਆਂ ਦੇ ਪ੍ਰੋਡਕਟ ਵਰਤਦੇ ਆ, ਜਿਵੇਂ ਆਮ ਛੋਟੇ ਬੱਚਿਆਂ ਦੇ ਤਾਂ ਮੈਂ ਬਰੋਟੋਨ ਵੀਰੇ ਵੀਡੀਓ 'ਚ ਵੀ ਬਹੁਤ ਕਿਹਾ। ਕੀ ਨਾਮ ਹੈ ਜੀ ਤੁਹਾਡਾ?
ਬਾਈ ਜੀ, ਮੇਰਾ ਨਾਮ ਕਰਮਜੀਤ ਸਿੰਘ ਹੈ। ਤੇ ਮੈਂ ਬਰਨਾਲਾ ਹੈੱਡਕੁਆਟਰ ਤੇ Virbac ਦੇ ਵਿੱਚ ਕੰਮ ਕਰਦਾ ਸੀ।
ਠੀਕ ਆ, ਠੀਕ ਆ। ਇਹ ਭਰਾਵਾਂ ਨੇ ਅੱਜ ਮੇਲੇ 'ਚ ਨਹੀਂ ਵੀਰੇ, ਅੱਜ ਤੋਂ ਆਪਾਂ ਨੂੰ 2-3 ਮਹੀਨੇ ਪਹਿਲਾਂ ਵੈਸੇ ਕਾਲ ਕਰੀ ਸੀ। ਇੱਕ ਬਾਈ ਕਹਿੰਦਾ ਸੀ, ਇੱਕ ਤਾਂ ਮੈਨੂੰ ਇਹਨਾਂ ਨੇ ਕਿਹਾ ਸੀ ਆ ਮੈਟਾਬੋਲਾਈਟ, ਆਪਣੀ ਰੌਣਕ ਝੋਟੀ ਜਦੋਂ ਸੂਣ ਵਾਲੀ ਸੀ ਵੀਰੇ, ਇਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਆਹ ਜ਼ਰੂਰ ਵਰਤਿਓ। ਇਹਦੇ ਬਾਰੇ ਦੱਸੋ ਵੀਰੇ ਮੈਨੂੰ ਪਹਿਲਾਂ ਤਾਂ ਇਹਦੇ ਬਾਰੇ।
ਮੈਟਾਬੋਲਾਈਟ ਬਾਰੇ ਜੀ?
ਹਾਂਜੀ, ਹਾਂਜੀ।
ਬਾਈ ਜੀ, ਇਹ ਸਾਡਾ ਇੱਕ ਵੈਸੇ ਰਿਸਰਚ ਪ੍ਰੋਡਕਟ ਹੈ।
ਹਾਂਜੀ।
ਠੀਕ ਹੈ, ਸਭ ਤੋਂ ਪਹਿਲਾਂ Virbac ਹੀ ਲੈ ਕੇ ਆਇਆ ਸੀਗਾ।
ਠੀਕ ਆ।
ਤੁਸੀਂ ਲਾਸਟ ਮੰਥ ਆਫ ਪ੍ਰੈਗਨੈਂਸੀ, ਜਦੋਂ ਸੂਣ ਦਾ ਲਾਸਟ ਮਹੀਨਾ ਰਹਿ ਗਿਆ, ਉਸ ਟਾਈਮ ਆਪਦੇ ਪਸ਼ੂ ਨੂੰ ਦੋ ਡੱਬੇ ਦੇਣੇ ਆ।
ਠੀਕ ਆ।
ਇੱਕ ਪਾਊਚ ਸਵੇਰੇ, ਇੱਕ ਪਾਊਚ ਸ਼ਾਮ ਨੂੰ, ਲਗਾਤਾਰ 20 ਦਿਨ।
ਠੀਕ।
ਬੈਨੀਫਿਟ ਕੀ ਹੈ ਤੇ ਮੋਡ ਆਫ ਐਕਸ਼ਨ ਕੀ ਹੈ, ਉਹ ਵੀ ਦੱਸ ਸਕਦਾ।
ਹਾਂਜੀ।
ਇਹ ਸਾਡਾ ਬਾਈ ਇਹ ਪ੍ਰੋਡਕਟ PTH hormone ਨੂੰ ਸੀਕ੍ਰੇਸ਼ਨ ਕਰਾਏਗਾ।
ਤੁਸੀਂ ਨਾ ਥੋੜਾ ਜਿਹਾ ਪੰਜਾਬੀ ਚ ਦੱਸਿਓ ਹਨਾ, ਵੀ ਆਪਣੇ ਆਮ ਦੇਸੀ ਜਿਹੇ ਬੰਦੇ ਜਿਹੜੇ ਦੇਖਦੇ ਆ, ਉਹਨਾਂ ਨੂੰ ਸੌਖਾ ਪਤਾ ਲੱਗ ਜੇ ਹਨਾ।
ਠੀਕ ਹੈ।
ਹਾਂਜੀ।
ਮੈਟਾਬੋਲਾਈਟ ਬਾਈ ਜੀ ਤੁਸੀਂ ਲਾਸਟ ਮਹੀਨੇ ਦੇ ਵਿੱਚ ਦੇਣਾ ਹੁੰਦਾ, ਜਦੋਂ ਸੂਣ ਦਾ ਅਖੀਰਲਾ ਮਹੀਨਾ। ਇੱਕ ਪੁੜੀ ਸਵੇਰੇ, ਇੱਕ ਪੁੜੀ ਸ਼ਾਮ ਨੂੰ।
ਜੀ।
ਪ੍ਰੋਡਕਟ ਕਰੇਗਾ ਕੀ ਹੈ, ਕੈਲਸ਼ੀਅਮ ਤੇ ਫਾਸਫੋਰਸ ਦਾ ਮੋਬਿਲਾਈਜੇਸ਼ਨ ਕਰਾਏਗਾ ਬੋਨ ਟੂ ਬਲੱਡ ਦੇ ਵਿੱਚ, ਜਿਹਦੇ ਨਾਲ ਆਰਾਮ ਨਾਲ ਸੂਏਗਾ, ਬੱਚਾ ਨਹੀਂ ਫਸੇਗਾ, ਜੇਰ ਟਾਈਮ ਨਾਲ ਗਿਰਾ ਦੇਗਾ ਤੇ ਸ਼ਰਤੀਆ ਮਿਲਕ ਫੀਵਰ ਨਹੀਂ ਹੁੰਦਾ ਬਾਈ ਜੀ।
ਠੀਕ ਆ।
ਤੇ ਦੂਜਾ ਪ੍ਰੋਲੈਪਸ ਦੇ ਚਾਂਸਸ ਘਟਣੇ ਆ, ਅਡਰ ਡਿਵੈਲਪਮੈਂਟ ਵੀ ਹੋਏਗਾ।
ਪ੍ਰੋਲੈਪਸ ਮੰਨ ਕੇ ਭਾਰ ਦੀ ਸਮੱਸਿਆ ਨਹੀਂ ਆਉਂਦੀ।
ਉਹਨੂੰ ਵੀ ਘਟਾਏਗਾ। ਫਾਰ ਪ੍ਰੀਵੈਂਸ਼ਨ, ਯਾਨੀ ਕਿ ਪਹਿਲਾਂ ਦੇ ਸਕਦੇ ਹੋ, ਅਗਰ ਉਸ ਤੋਂ ਪਹਿਲਾਂ ਪ੍ਰੋਲੈਪਸ ਹੋ ਰਿਹਾ, ਭਾਰ ਦਿਖਾ ਰਿਹਾ, ਉਹਦੇ ਵਾਸਤੇ ਨਹੀਂ ਹੈ।
ਠੀਕ ਆ, ਠੀਕ।
ਠੀਕ ਹੈ ਜੀ, ਟ੍ਰੀਟਮੈਂਟ ਲਈ ਨਹੀਂ ਹੈ, ਪ੍ਰੀਵੈਂਸ਼ਨ ਲਈ ਹੈ।
ਠੀਕ ਹੈ, ਠੀਕ ਆ।
ਠੀਕ ਹੈ ਜੀ।
ਨੰਬਰ 2 ਤੇ ਇੱਕ ਤੁਸੀਂ ਮੈਨੂੰ ਬਮਰਾਲ
ਹਾਂ, ਮੈਂ ਵਾਈਮਰਾਲ ਦੇ ਬਾਰੇ ਵੀ ਪਹਿਲਾਂ ਤੁਹਾਡੇ ਨਾਲ ਫੋਨ ਤੇ ਵੀ ਮੈਂ ਗੱਲ ਕਰਕੇ ਦੱਸਿਆ ਸੀਗਾ ਤੁਹਾਨੂੰ।
ਹਾਂਜੀ।
ਵੀਰੇ, ਵਾਈਮਰਾਲ ਸਾਡਾ ਵਰਲਡ ਦਾ ਨੰਬਰ 1 ਪ੍ਰੋਡਕਟ ਹੈ।
ਠੀਕ ਹੈ।
ਇਸ 'ਚ ਚਾਰ ਵਿਟਾਮਿਨ ਹੈ, ਵਿਟਾਮਿਨ A, D3, E ਔਰ B12।
ਹਾਂਜੀ।
ਸਿਰਫ Virbac company ਹੈ ਜਿਹੜੀ ਇੰਡੀਆ ਦੇ ਵਿੱਚ ਵਾਈਮਰਾਲ ਦੇ ਵਿੱਚ ਵਿਟਾਮਿਨ A ਪਾਲਮੀਟੇਟ ਫਾਰਮ ਦੇ ਵਿੱਚ ਦਿੰਦੀ ਹੈ।
ਅੱਛਾ ਜੀ।
ਕਿਸੇ ਵੀ ਦੂਜੀ ਕੰਪਨੀ ਦੇ ਪ੍ਰੋਡਕਟ 'ਚ ਨਹੀਂ ਤੁਹਾਨੂੰ ਵਿਟਾਮਿਨ A ਪਾਲਮੀਟੇਟ ਫਾਰਮ 'ਚ ਮਿਲੇਗਾ। ਪਾਲਮੀਟੇਟ ਫਾਰਮ ਦਾ ਮਤਲਬ ਕੀ ਹੈ ਕਿ ਪੂਰੇ ਦਾ ਪੂਰਾ ਅਬਜ਼ੌਰਬ ਹੋਏਗਾ ਬੋਡੀ ਦੇ ਵਿੱਚ, ਵੇਸਟੇਜ ਨਹੀਂ ਜਾਏਗਾ। ਤੁਸੀਂ ਕਾਫ ਦੀ ਗਰੋਥ ਲਈ, ਸਟ੍ਰੈਸ ਕੰਡੀਸ਼ਨ ਦੇ ਵਿੱਚ ਤੇ ਸਾਡਾ ਇੱਕ ਹਾਈ ਮਿਲਕ ਯੀਲਡਿੰਗ ਫਾਰਮੂਲਾ ਹੈ, ਓਸਟੋਵੈਟ ਦੇ ਵਿੱਚ ਵਾਈਮਰਾਲ ਨੂੰ ਮਿਲਾ ਕੇ ਦੇ ਸਕਦੇ ਹੋ 100 ml ਰੋਜ਼ਾਨਾ।
ਇਹ ਦੁੱਧ ਵਾਲੇ ਪਸ਼ੂਆਂ ਨੂੰ ਵੀ ਇਹਦੇ ਵਿੱਚ ਮਿਲਾ ਕੇ ਦੇ ਛੋਟੇ ਬੱਚੇ ਨੂੰ ਇਹ 5 ml ਦੇਣਾ
ਮਿਲਾ ਕੇ ਦੇ ਸਕਦੇ ਹੋ। ਇੱਕ ਹੋਰ ਹਾਂ, ਛੋਟੇ ਬੱਚੇ ਨੂੰ 5 ml daily, 10 ਤੋਂ 15 ਦਿਨ ਸਫੀਸ਼ੀਐਂਟ ਹੈ ਇੱਕ ਮਹੀਨੇ ਦੇ ਵਿੱਚ। ਉਸ ਤੋਂ ਬਾਅਦ ਗੈਪ ਪਾ ਸਕਦੇ ਹੋ।
ਠੀਕ।
ਇੱਕ ਮੈਂ ਇਹਦੇ ਨਾਲ ਹੀ ਤੁਹਾਡੇ ਨਾਲ ਇੱਕ ਪ੍ਰੋਡਕਟ ਹੋਰ ਡਿਸਕਸ ਕਰਨਾ ਚਾਹੁੰਦਾ।
ਹਾਂਜੀ।
ਇਹ ਪ੍ਰੋਡਕਟ ਹੈ ਸਾਡਾ ਐਨਾਬੋਲਾਈਟ।
ਠੀਕ ਹੈ ਜੀ।
ਐਨਾਬੋਲਾਈਟ 1 ਲੀਟਰ ਦਾ ਪੈਕ ਹੈ। ਇਹਦੇ ਵਿੱਚ ਤੁਸੀਂ ਸਾਡਾ ਇਹ ਅਲਬੋਮਾਰ 120 ml add ਕਰਿਓ।
ਠੀਕ ਹੈ ਜੀ।
ਪਹਿਲੀ ਖੁਰਾਕ ਵਾਈਮਰਾਲ, ਸੌਰੀ, ਵਾਈਮਰਾਲ 120 ml ਐਡ ਕਰਕੇ 200 ml ਸਵੇਰੇ ਤੇ 200 ml ਸ਼ਾਮ ਨੂੰ ਪਹਿਲੇ ਦਿਨ, ਉਸ ਤੋਂ ਬਾਅਦ 200 ml ਹਰ ਰੋਜ਼। ਬਹੁਤ ਹੀ ਐਕਸਲੈਂਟ ਜਾਦੂ ਰਿਜ਼ਲਟ ਮਿਲਨੇ ਆ ਸਰ।
ਠੀਕ ਹੈ ਜੀ।
ਤੁਸੀਂ ਕਿੱਥੇ ਕਿੱਥੇ ਦੇ ਸਕਦੇ ਹੋ? ਜ਼ਿਆਦਾ ਗਰਮੀ ਕਰਕੇ ਦੁੱਧ ਘਟਾ ਗਿਆ ਪਸ਼ੂ, ਜ਼ਿਆਦਾ ਸਰਦੀ ਕਰਕੇ ਘਟਾ ਗਿਆ, ਉੱਥੇ ਦੇ ਸਕਦੇ ਹੋ। 1 ਲੀਟਰ ਹੀ ਸਫੀਸ਼ੀਐਂਟ ਹੈ ਜੀ।
ਇੱਕ ਨਾ ਵੀਰੇ, ਆਪਾਂ ਕਈ ਵਾਰੀ ਜਿਵੇਂ ਪਸ਼ੂ ਮੇਲੇ ਚੋਂ ਲੈ ਜਾਂਦੇ ਭਰਾ ਜਾਂ ਜਿਵੇਂ ਮੰਡੀਆਂ ਚੋਂ ਲਾ ਲਓ, ਫਿਰ ਜਾ ਕੇ ਘਰੇ ਓਪਰਾ ਮੰਨਦੇ, ਪਸ਼ੂ ਖਾਂਦੇ ਨਹੀਂ, ਭੁੱਖ ਨਹੀਂ ਲੱਗਦੀ, ਹਨਾ ਵੀਰੇ?
ਹਾਂਜੀ।
ਉਹਦੇ ਵਾਸਤੇ ਆਹ ਤੁਹਾਡਾ ਵੀਰੇ ਬਰੋਟਨ।
ਉਹਦੇ ਲਈ ਸਰ ਸਾਡੇ ਕੋਲ ਇੱਕ ਪ੍ਰੋਡਕਟ ਹੈ ਬਰੋਟੋਨ।
ਠੀਕ ਹੈ ਜੀ।
ਬਰੋਟੋਨ ਲੀਵਰ ਟੋਨਿਕ।
ਠੀਕ ਹੈ।
ਬਰੋਟੋਨ ਦੇ ਵਿੱਚ ਦੂਜੀ ਕੰਪਨੀਆਂ ਨਾਲੋਂ 25 ਗੁਣਾ ਲੀਵਰ ਐਕਸਟ੍ਰੈਕਟ ਜ਼ਿਆਦਾ ਹੈ।
ਠੀਕ ਹੈ।
ਸਿਰਫ ਆਪਦੇ ਪਸ਼ੂ ਨੂੰ ਪਹਿਲੇ 2 ਦਿਨ ਤੁਸੀਂ 100 ml ਦੀ ਖੁਰਾਕ ਦੇਣੀ ਹੈ, ਉਸ ਤੋਂ ਬਾਅਦ 50 ml sufficient ਹੈ।
ਹਾਂਜੀ। ਠੀਕ ਆ।
ਜਦੋਂ ਐਦਾਂ ਦੀ ਕੰਡੀਸ਼ਨ ਆਵੇ ਤੁਹਾਡੇ ਕੋਲ।
ਤੇ ਜਦੋਂ ਆਪਾਂ ਛੋਟੇ ਕਾਫ ਆ ਉਹਨਾਂ ਨੂੰ ਰੂਟੀਨ ਚ ਕਿੰਨਾ ਦੇ ਸਕਦੇ?
ਛੋਟੇ ਕਾਫ ਨੂੰ ਹਰ ਮਹੀਨੇ ਦੇ ਵਿੱਚ ਸਿਰਫ 10 ਦਿਨ ਦਾ ਕੋਰਸ ਕਰਾਉਣਾ ਹੈ ਜੀ, 10 ml daily.
ਵੀ
10 ਦਿਨ ਦੇ ਕੇ ਫਿਰ 20 ਦਿਨ ਬੰਦ ਕਰ ਦਿਓ, ਫਿਰ 10 ਦਿਨ ਦੇ ਦਿਓ, 20 ਦਿਨ ਬੰਦ ਕਰ ਦਿਓ। ਇੱਕ ਤਾਂ ਇਹਦਾ ਫਾਇਦਾ ਕੀ ਹੈ, ਜੋ ਖੁਰਾਕ ਦੇ ਰਹੇ ਹੋ ਪੂਰਾ ਲੱਗੇਗਾ ਤੇ ਗਰੋਥ ਪੂਰੀ ਹੋਏਗੀ ਜੀ।
ਠੀਕ ਹੈ ਜੀ। ਠੀਕ ਆ, ਵੀ ਮਹੀਨੇ ਚ 10 ਦਿਨ ਦੇਣਾ, 20 ਦਿਨ ਬੰਦ, ਫਿਰ 10 ਦਿਨ, ਫਿਰ ਬੰਦ।
10 ਦਿਨ ਦੇਣਾ, 20 ਦਿਨ ਬੰਦ ਕਰ, ਫਿਰ 10 ਦਿਨ ਦੇ ਦਿਓ।
ਤੇ ਵੀਰੇ ਜਦੋਂ ਆਪਣੇ ਤਾਜ਼ੇ ਪਸ਼ੂ ਸੂ ਪੈਂਦੇ ਆ ਹਨਾ, ਇੱਕ ਮਿੰਟ ਯਾਰ ਖੜ ਜਾ, ਕਾਲ ਆ ਗਈ ਸੀ। ਆਪਣੇ ਜਦੋਂ ਪਸ਼ੂ ਸੂ ਪੈਂਦੇ ਆ, ਕਈ ਵਾਰੀ ਜੇਰ ਦੀ ਪ੍ਰੋਬਲਮ ਆ ਜਾਂਦੀ ਹੈ ਹਨਾ ਵੀਰੇ, ਉਹਦੇ ਵਾਸਤੇ ਆ ਯੂਟਰੋਵਾਈਵ ਤੁਹਾਡੀ ਹਨਾ, ਕਿਵੇਂ ਆ ਇਹਦਾ ਰਿਜ਼ਲਟ, ਕਿੰਨੀ ਕੁ ਦੇਣੀ ਚਾਹੀਦੀ ਆ?
ਹਾਂਜੀ ਹਾਂਜੀ ਬਾਈ ਜੀ, ਸਾਡਾ ਇਹ ਵੀ ਬਹੁਤ ਅੱਛਾ ਪ੍ਰੋਡਕਟ ਹੈ ਸਾਡਾ।
ਹਾਂਜੀ।
ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੋ ਗਿਆ, ਜਿੰਨਾ ਮਿਨਰਲ ਮਿਕਸਚਰ ਔਰ ਡਿਵਰਮਰ ਹੋ ਗਿਆ ਨਾ, ਇੱਕ ਯੂਟਰਾਈਨ ਟੋਨਿਕ ਦੇਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੋ ਗਿਆ।
ਠੀਕ ਹੈ ਜੀ।
ਯੂਟਰੀਵਾਈ ਪਹਿਲਾ ਪ੍ਰੋਡਕਟ ਹੈ ਜਿਸ 'ਚ ਆਯੁਰਵੈਦਿਕ ਹਰਬ ਤੇ ਵੈਟਰਨਰੀ ਮੈਡੀਸਿਨ ਐਡ ਕਰੀ ਹੋਈ ਹੈ। ਜਿੱਥੇ ਵੀ ਅਗਰ ਜੇਰ ਦੀ ਸਮੱਸਿਆ ਆ ਗਈ, ਤੁਸੀਂ 200 ml ਹਰ 2-3 ਘੰਟੇ ਬਾਅਦ ਦਿੰਦੇ ਰਹੋ।
ਠੀਕ ਹੈ ਜੀ।
200 200 ml ਕਰਕੇ ਇੱਕ ਦਿਨ ਦੇ ਵਿੱਚ ਪੂਰਾ ਲੀਟਰ ਦੇ ਸਕਦੇ ਹੋ। ਤੁਸੀਂ ਦੇਖੋਗੇ ਪਲੇਸੈਂਟਾ ਪੂਰੇ ਦਾ ਪੂਰਾ ਰਿਮੂਵ ਹੋਏਗਾ। ਇਸ ਤੋਂ ਇਲਾਵਾ ਸਫਾਈ ਲਈ ਤੁਸੀਂ 200 ml ਹਰ ਰੋਜ਼ 5 ਦਿਨ ਦੇ ਲਈ ਯੂਜ਼ ਕਰ ਸਕਦੇ ਹੋ ਪ੍ਰੋਡਕਟ ਨੂੰ ਸੂਣ ਤੋਂ ਬਾਅਦ।
ਸੂਣ ਤੋਂ ਬਾਅਦ ਵੀ ਬੱਚੇ 'ਚ ਮਾੜਾ ਮੋਟੀ ਜਿਹਾ ਰਹਿ ਨਾ ਗਈ।
ਹਾਂ, ਬੱਚੇਦਾਨੀ ਦੇ ਵਿੱਚ ਕੁਝ ਵੀ ਨਹੀਂ, ਯਾਨੀ ਕਿ ਕੋਈ ਗਲਿਆ ਸੜਾ ਮਾਸ ਵੀ ਨਹੀਂ ਰਹੇਗਾ ਇਹਦੇ ਨਾਲ। ਠੀਕ ਹੈ, ਬਲੀਡਿੰਗ ਨੂੰ ਵੀ ਰੋਕੇਗਾ, ਇਨਫੈਕਸ਼ਨ ਤੋਂ ਵੀ ਰੋਕੇਗਾ, ਇਨਫਲਾਮੇਸ਼ਨ ਨੂੰ ਵੀ ਰੋਕੇਗਾ।
ਠੀਕ ਆ, ਠੀਕ ਠੀਕ
200 ml daily ਬਰੋਟੋਨ ਤੇ ਲਿਵਰ ਟੋਨਿਕ।
ਇਹਦੇ ਬਾਰੇ ਭਾਈ ਇੱਕ ਮੈਂ ਚੀਜ਼ ਕਹੂੰਗਾ ਕਿ ਚਾਹੇ ਕੁਝ ਦੋ ਜਾਂ ਨਾ ਦੋ, ਸੂਣ ਤੋਂ ਬਾਅਦ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ ਯੂਟਰੀਵਾਈਵ ਦੇਣਾ, ਠੀਕ ਹੈ।
ਠੀਕ ਹੈ, ਠੀਕ ਹੈ।
ਇਹ ਯੂਟਰੀਵਾਈਵ ਕਿਉਂ ਦੇਣਾ ਜ਼ਰੂਰੀ ਹੈ ਭਾਈ? ਅਗਰ ਜਿੰਨਾ ਛੇਤੀ ਗੰਦਗੀ ਨਿਕਲੂਗਾ ਬਾਹਰ, ਜਿੰਨਾ ਛੇਤੀ ਗੰਦਗੀ ਬਾਹਰ ਨਿਕਲੂਗਾ, ਉਤਨਾ ਛੇਤੀ ਪਸ਼ੂ ਤੁਹਾਡਾ ਸਟ੍ਰੈਸ ਫ੍ਰੀ ਹੋਊਗਾ। ਸਟ੍ਰੈਸ ਫ੍ਰੀ ਕਰਕੇ ਜਿਵੇਂ ਉਹ ਸਟ੍ਰੈਸ ਫ੍ਰੀ ਹੋ ਗਿਆ, ਉਹਦੀ ਦੁੱਧ ਦੇਣ ਦੀ ਜੋ ਖਮਤਾ ਹੈ, ਉਹਨੇ ਦੁੱਧ ਪੇ ਉਹ ਛੇਤੀ ਆਉਣ ਦੀ ਕੋਸ਼ਿਸ਼ ਕਰੂਗੀ। ਲੇਟ ਕਰੋਗੇ ਉਨਾ ਜ਼ਿਆਦਾ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਦਾ ਚਾਂਸ ਬਣਾ ਰਹੂਗਾ, ਠੀਕ ਹੈ।
ਦੇਖ ਵੀਰੇ ਹਨਾ, ਹੋਰ ਤਾਂ ਬਹੁਤ ਪ੍ਰੋਡਕਟ ਦੱਸਤੇ ਤੁਸੀਂ, ਬਿਮਰਾਲ ਦੱਸਤਾ, ਇਹ ਦੱਸਤਾ। ਕਈ ਵਾਰੀ ਨਾ ਆਪਣੀਆਂ ਝੋਟੀਆਂ ਲਾ ਲਓ ਜਾਂ ਮੱਝ 6-6 ਮਹੀਨੇ ਦਾ ਡੱਬਾ ਸਾਲ ਕੱਢ ਜਾਂਦੇ ਆ, ਹੀਟ 'ਚ ਨਹੀਂ ਆਉਂਦੇ ਸਹੀ। ਉਹਦੇ ਵਾਸਤੇ ਤੁਸੀਂ ਬੈਸਟ ਪ੍ਰੋਡਕਟ ਦੱਸੋ ਤੁਹਾਡਾ ਵੀ ਕਿਹੜਾ ਜਿਹਦੇ ਨਾਲ 100% ਬੰਦੇ ਨੂੰ ਰਿਜ਼ਲਟ ਮਿਲੇ।
ਬਾਈ, ਵੈਸੇ ਤਾਂ ਦੇਖਿਆ ਜਾਵੇ ਅਗਰ ਰਿਪੀਟ ਬਰੀਡਿੰਗ ਜਾਂ ਅਨਐਸਟਰਸ ਦੇ ਕੋਈ ਵੀ ਕੇਸ ਹੈ, ਮਤਲਬ ਕਿ ਨਾ ਤਾਂ ਬਾਰ-ਬਾਰ ਰਹਿ ਰਿਹਾ ਪਸ਼ੂ, ਗਿਰ ਰਿਹਾ, ਤੇ ਇੱਕ ਤੁਸੀਂ ਦੇਖ ਰਹੇ ਹੋ ਕਿ ਹੀਟ 'ਚ ਨਹੀਂ ਆ ਰਿਹਾ, ਤਾਂ ਇਹੋ ਜਿਹੀ ਬਿਮਾਰੀਆਂ ਵਾਸਤੇ 80 ਤੋਂ 90% ਰੋਲ ਰਹਿੰਦਾ ਵਿਟਾਮਿਨ ਤੇ ਮਿਨਰਲ ਦਾ।
ਹਾਂਜੀ, ਹਾਂ ਠੀਕ ਆ, ਠੀਕ ਹੈ,
ਤੇ ਸਾਡਾ ਇਹ ਸਭ ਤੋਂ ਬੈਸਟ ਪ੍ਰੋਡਕਟ ਹੈ ਵਿਟਾਮਿਨ ਮਿਨਰਲ, ਜਿਸ 'ਚ 14 ਇਨਗਰੀਡੀਐਂਟ ਤੁਹਾਨੂੰ ਮਿਲਦੇ ਆ।
ਵੀ ਕਮੀ ਆ ਜਾਂਦੀ ਹੈ।
ਸਭ ਤੋਂ ਪਹਿਲੀ ਖਾਸੀਅਤ ਇਸ ਪ੍ਰੋਡਕਟ ਦੀ ਕੀ ਹੈ ਕਿ ਇਹਦੀ ਕੰਪੋਜੀਸ਼ਨ ਹੈ ਜਿਹੜੀ NRC ਦੇ ਅਕੋਰਡਿੰਗ ਹੈ, ਨੈਸ਼ਨਲ ਰਿਸਰਚ ਸੈਂਟਰ ਦੇ ਅਕੋਰਡਿੰਗ ਤੇ ਬਿਊਰੋ ਆਫ ਇੰਡੀਅਨ ਸਟੈਂਡਰਡ ਦੇ ਅਕੋਰਡਿੰਗ। ਜਿਸ ਬੈਲਟ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਉਸ ਬੈਲਟ ਦੇ ਵਿੱਚ ਇੱਕ ਜ਼ਿਆਦਾ ਮਿਨਰਲ ਦੀ ਟੌਕਸਿਸਿਟੀ ਹੈ ਸੈਲੇਨੀਅਮ ਦੀ, ਸਾਡੇ ਇਸ ਪ੍ਰੋਡਕਟ ਦੇ ਵਿੱਚ ਉਹ ਬਿਲਕੁਲ ਵੀ ਨਹੀਂ ਹੈ। ਤੇ ਮਾਰਕੀਟ ਦੇ ਵਿੱਚ ਜਿੰਨੇ ਵੀ ਦੂਜੇ ਪ੍ਰੋਡਕਟ ਆਉਂਦੇ ਆ, ਸਾਰਿਆਂ ਨਾਲੋਂ 30% ਟਰੇਸ ਮਿਨਰਲ ਵੱਧ ਮਿਲਣਗੇ ਤੁਹਾਨੂੰ ਪ੍ਰੋਡਕਟ।
ਠੀਕ ਹੈ, ਠੀਕ। ਦੇਖੋ ਵੀਰੇ, ਇਹ ਤਾਂ ਕੰਪਨੀ ਦੇ ਹੈਗੇ ਆ, ਮੰਨ ਕੇ ਡੀਲਰ ਮੰਨ ਲਓ ਇੱਕ ਉਹ, ਜਾਂ ਮੈਨੇਜਰ ਹੈ ਜੋ ਵੀ ਆ। ਆਪਾਂ ਵੀਡੀਓ ਬਣਾਉਂਦੇ ਸੀ, ਆ ਭਰਾ ਸਪੈਸ਼ਲ ਉੱਥੋਂ ਭੱਜ ਕੇ ਆਏ। ਇਹ ਕਹਿੰਦੇ ਬਈ ਜੇ ਝੋਟੀ ਹੀਟ 'ਚ ਨਹੀਂ ਆਉਂਦੀ ਜਾਂ ਰਹਿੰਦੇ ਨੇ ਪਸ਼ੂ, ਸਪੈਸ਼ਲ ਬਾਈ ਆਪ ਆਇਆ, ਕੋਈ ਫੜ ਕੇ ਨਹੀਂ ਲਿਆਂਦਾ। ਇੱਥੇ ਘੱਟੋ ਘੱਟ 50 ਬੰਦੇ ਖੜੇ ਹੋਣਗੇ। ਕੀ ਰਿਜ਼ਲਟ ਮਿਲਿਆ ਵੀਰੇ ਤੈਨੂੰ, ਸਹੀ ਦੱਸੀ ਯਾਰ ਜਮਾ।
ਵੀਰੇ ਸਾਡੇ ਕੋਲੇ 10 ਤੋਂ 15 ਪਸ਼ੂਆਂ ਦੇ ਰਿਜ਼ਲਟ ਆਏਗਾ। 100 ਗ੍ਰਾਮ ਦੀ ਅਸੀਂ ਡੋਜ਼ ਦਿੰਨੇ ਆਂਗੇ।
ਠੀਕ ਆ,
ਪਹਿਲਾਂ ਅਸੀਂ ਯੂਟਰੀਵਾਈ ਵਰਤਦੇ ਆ ਸੂਣ ਤੋਂ ਬਾਅਦ 100 ml ਦੀ ਡੋਜ਼ ਦਿੰਨੇ ਹੁੰਦੇ ਆ ਜੀ।
ਠੀਕ ਆ, ਜੇਰ ਵਾਸਤੇ।
ਕਿਸੇ ਡਾਕਟਰ ਨੂੰ ਨਹੀਂ ਪੁੱਛਿਆ ਜੀ, ਆਪਦੀ ਮਰਜ਼ੀ ਨਾਲ ਦਿੰਨੇ ਆ। ਇਹਦਾ ਰਿਜ਼ਲਟ ਇਹ ਤੋਂ ਬਾਅਦ ਅਸੀਂ ਸ਼ੁਰੂ ਕਰਦੇ ਹਾਂ, 15 ਦਿਨਾਂ ਬਾਅਦ ਕਰ ਦਿੰਦੇ ਆ ਸੁਪਰ ਸਟਾਰ ਜੀ।
ਠੀਕ ਆ, ਠੀਕ, ਠੀਕ ਆ ਜੀ,
ਤੇ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਵਿੱਚ ਪਹਿਲੀ ਹੀਟ ਕੱਢ ਜਾਂਦੀਆਂ ਨੇ ਮਈਆਂ।
ਠੀਕ ਆ, ਵਧੀਆ। ਕੋਈ ਰਿਪੀਟ ਦੀ ਪ੍ਰੋਬਲਮ ਵੀ ਨਹੀਂ ਆਈ?
ਬਿਲਕੁਲ ਨਹੀਂ ਆਉਂਦੀ ਬਾਈ, ਜਦੋਂ ਸਹੀ ਵਰਤ ਕੇ ਆਪਾਂ AI ਕਰਾਉਂਦੇ ਆ ਤਾਂ ਰਿਜ਼ਲਟ ਵਧੀਆ ਮਿਲਦਾ ਹੈਗਾ।
ਹਾਂ
ਜੇ ਆਪਾਂ ਉਹੀ ਬੈਠੇ ਝਾਕੀ ਜਾਵਾਂਗੇ, ਉਹਦੇ 'ਚ ਆਪਣਾ ਨੁਕਸਾਨ ਹੈ।
ਹਾਂ, ਠੀਕ।
ਇੱਕ ਮਹੀਨੇ ਤੋਂ ਡੇਢ ਦੇ ਵਿੱਚ ਵਿੱਚ ਮੱਝ ਗੱਭਣ ਹੋ ਜਾਂਦੀ ਹੈ ਸੂਣ ਤੋਂ ਬਾਅਦ ਸਾਡੇ ਪ੍ਰੋਡਕਟ।
ਵੀ ਇਹ ਆਪਾਂ ਵਰਤਦੇ ਰਹੀਏ, ਨਾਲ ਪਾਉਣਾ ਚਾਹੀਦਾ ਦੁੱਧ ਵਾਲੇ ਨੂੰ ਲਾਲਾ, ਅਸਰਾਂ ਨੂੰ ਵੀ ਪਾ ਸਕਦੇ ਆ, ਵਧੀਆ ਰਿਜ਼ਲਟ।
ਹਾਂਜੀ ਬਾਈ, ਵੀਰੇ ਕਿਲੋ ਤੋਂ 1.5 ਕਿਲੋ ਦੁੱਧ ਅੱਪ ਕਰਦਾ, ਹੋਰ ਤਾਂ ਗੱਲਾਂ ਛੱਡੋ ਤੁਸੀਂ।
ਠੀਕ ਆ ਬਈ, ਠੀਕ ਆ।
ਭਾਈ ਜੀ, ਵੈਸੇ ਵੀ ਤੁਸੀਂ ਇਸ ਪ੍ਰੋਡਕਟ ਦੀ ਡੋਜ਼ ਦੇਖੋਗੇ ਨਾ, ਤੁਸੀਂ ਆਪਣੇ ਪਸ਼ੂ ਦੀ ਬਰੀਡ ਦੇ ਹਿਸਾਬ ਨਾਲ ਦਿਆ ਕਰੋ।
ਹਾਂ, ਦੁੱਧ ਦੇ ਹਿਸਾਬ ਨਾਲ, ਬਰੀਡ ਦੇ ਹਿਸਾਬ।
ਕੀ ਹੈ, ਹਾਂ, ਦੁੱਧ ਦੇ ਹਿਸਾਬ ਨਾਲ ਇਸ ਪ੍ਰੋਡਕਟ ਦੀ ਡੋਜ਼ ਹੈ ਜਿਹੜੀ ਐਗਰੀਵਨ ਸੁਪਰ ਦੀ 1 ਲੀਟਰ ਦੁੱਧ ਲਈ 5 ਗ੍ਰਾਮ ਹੈ, ਠੀਕ ਹੈ।
ਹਾਂ ਹਾਂ, ਠੀਕ ਆ ਬਾਈ।
ਬਾਕੀ 20 ਤੋਂ 30 ਗ੍ਰਾਮ ਤੁਸੀਂ ਪਸ਼ੂ ਦੀ ਬੋਡੀ ਮੇਨਟੇਨੈਂਸ ਲਈ ਜ਼ਰੂਰ ਦਿਆ ਕਰੋ ਬਾਈ।
ਤੇ ਜੇ ਆਪਾਂ ਇਹ ਸਾਰਾ ਆਪਾਂ ਅਸਰ ਝੋਟੀਆਂ ਹੁੰਦੀਆਂ, ਜਿਵੇਂ ਸਾਲ ਕੁ ਦੀ ਨੂੰ ਆਪਾਂ ਸ਼ੁਰੂ ਕਰ ਦਈਏ ਟਾਈਮ ਨਾਲ, ਜਾਂ ਬੱਚੀਆਂ ਲਾ ਲਓ, ਉਹਨੂੰ ਕਿੰਨੇ ਕੁ ਰੂਟੀਨ ਚ ਦੇ?
ਹਾਂਜੀ, 30 ਤੋਂ 40 ਗ੍ਰਾਮ ਤੁਸੀਂ ਰੂਟੀਨ ਦੇ ਵਿੱਚ ਦੇ ਸਕਦੇ ਹੋ। ਇੱਕ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਖਾਸੀਅਤ ਦੱਸਣਾ ਚਾਹੁੰਦਾ ਜਾਂ ਕੋਈ ਇੱਕ ਜ਼ਰੂਰੀ ਗੱਲ ਦੱਸਣਾ ਚਾਹੁੰਦਾ।
ਠੀਕ ਆ, ਠੀਕ।
ਇਸ ਪ੍ਰੋਡਕਟ ਨੂੰ ਜਿਹੜੇ ਪੈਕ ਦੇ ਵਿੱਚ ਤੁਸੀਂ ਲੈ ਕੇ ਜਾਂਦੇ ਹੋ, ਘਰ ਦੇ ਵਿੱਚ ਉਸੇ ਪੈਕ ਦੇ ਵਿੱਚ ਰੱਖਿਆ ਕਰੋ।
ਹੂੰ,
ਘਰ ਦੇ ਵਿੱਚ ਜਾ ਕੇ ਆਪਣੀ ਬਾਲਟੀ ਬੁਲਟੀ ਜਾਂ ਪੀਪਿਆਂ ਦੇ ਵਿੱਚ ਨਹੀਂ ਪਾਣਾ, ਇਸ ਪੈਕ ਦੇ ਵਿੱਚ ਹੀ ਰੱਖੋ।
ਠੀਕ ਆ, ਠੀਕ ਆ। ਹਾਂ ਹਾਂ,
ਥੋੜਾ ਜਿਹਾ ਕੱਢਿਆ, ਬੰਦ ਕਰਿਆ, ਉੱਪਰ ਕੁਝ ਰੱਖਤਾ ਕੋਈ।
ਉੱਪਰੋਂ ਹਾਂ ਮੈਂ ਨਾ ਮੈਂ ਦੇਖ, ਹਾਂ ਬਈ ਹੁੰਦਾ ਬਹੁਤ ਜ਼ਰੂਰੀ। ਆਪਾਂ ਕਈ ਵਾਰੀ ਖੋਲ ਕੇ ਉਵੇਂ ਛੱਡ ਦਿੰਦੇ ਆ, ਇਹ ਚੋਂ ਬਈ ਉੱਡ ਜਾਂਦਾ ਯਾਰ ਤੱਤ, ਆਪਾਂ ਦੇਸੀ ਭਾਸ਼ਾ।
ਆਕਸੀਡੇਸ਼ਨ ਬੜਾ ਜਲਦੀ ਹੁੰਦਾ ਬਈ।
ਹਾਂ ਹਾਂ, ਵੀ ਇਹਨੂੰ
ਇਹਦਾ ਜੋ ਪਲਾਸਟਿਕ ਵੀ ਕੰਪਨੀ ਨੇ ਯੂਜ਼ ਕਰਿਆ, ਬਹੁਤ ਅੱਛਾ ਪਲਾਸਟਿਕ ਯੂਜ਼ ਕਰਿਆ।
ਵੀ ਜਿੰਨਾ ਕੱਢਿਆ ਇਹਨੂੰ ਪੈਕ ਕਰਕੇ ਬੰਦ ਕਰਕੇ ਉਵੇਂ ਰੱਖ ਲਓ ਫੇਰ।
ਵੈਸੇ ਵੀ ਪ੍ਰੋਡਕਟ ਨਾਈਟ੍ਰੋਜਨ ਦੇ ਨਾਲ ਅਸੀਂ ਸੀਲ ਕਰਕੇ ਦਿੱਤਾ ਹੈ, ਜਿਹਦੇ ਕਰਕੇ ਗੱਠਾਂ ਨਹੀਂ ਬਣਨਗੀਆਂ।
ਠੀਕ ਹੈ,
ਤੇ ਬਹੁਤ ਸਾਰੇ ਮਿਨਰਲ ਮਿਕਸਚਰ ਦੇਖੇ ਹੋਣੇ ਮੈਡੀਕਲ ਸਟੋਰਾਂ ਤੇ, ਜਿਨ੍ਹਾਂ ਦੇ ਗੱਠਾਂ ਬਣ ਜਾਂਦੀਆਂ, ਇਸ ਪ੍ਰੋਡਕਟ ਦੀ ਗੱਠਾਂ ਨਹੀਂ ਬਣਦੀਆਂ।
ਠੀਕ ਹੈ, ਠੀਕ ਹੈ,
ਸਲੇਨੀਅਮ ਫ੍ਰੀ ਹੈ। ਰਿਪੀਟ ਬਰੀਡਿੰਗ ਦੇ ਲਈ ਸਪੈਸ਼ਲ ਯੂਜ਼ ਕਰਕੇ ਦੇਖਿਓ।
ਠੀਕ ਹੈ।
1 ਲੀਟਰ ਦੇ ਲਈ 5 ਗ੍ਰਾਮ ਤੇ ਬੋਡੀ ਮੇਨਟੇਨੈਂਸ ਦੇ ਲਈ 20 ਤੋਂ 30 ਗ੍ਰਾਮ।
ਹੁਣ ਡਾਕਟਰ ਸਾਹਿਬ, ਆਪਣੇ ਹੋਰ ਤਾਂ ਗੱਲਾਂ ਹੋ ਗਈਆਂ, ਇੱਕ ਤਾਂ ਡਿਵਰਮਿੰਗ ਵਾਸਤੇ ਦੱਸ ਦਿਓ ਜੀ Virbac ਦੀ ਵੀ ਛੋਟੇ ਬੱਚਿਆਂ ਵਾਸਤੇ ਕਿੰਨੇ ਤੋਂ ਦਿਨਾਂ ਤੋਂ ਸਟਾਰਟ ਕਰਦੀ ਹੈ, ਹਨਾ?
ਓਕੇ ਜੀ।
ਹਾਂਜੀ, ਤੇ ਵੱਡਿਆਂ ਵਾਸਤੇ ਕਿੰਨੇ ਤੋਂ ਕਰਦੀ?
ਠੀਕ ਹੈ। ਡਿਵਰਮਿੰਗ ਲਈ ਸਾਡੇ ਕੋਲ ਕਾਫੀ ਪ੍ਰੋਡਕਟ ਰੇਂਜ ਹੈ ਜੀ। ਸਭ ਤੋਂ ਪਹਿਲਾਂ ਮੈਂ ਇੱਕ ਪ੍ਰੋਡਕਟ ਦੱਸਦਾ ਤੁਹਾਨੂੰ, ਅਲਬੋਮਾਰ।
ਠੀਕ ਹੈ ਜੀ।
ਅਲਬੋਮਾਰ ਦੀ ਚਾਰ ਪੈਕਿੰਗ, ਪੰਜ ਪੈਕਿੰਗ ਮਿਲਦੀ ਹੈ ਤੁਹਾਨੂੰ, 30 ml, 60 ml, 90, 120 ml ਤੇ 500 ml।
ਠੀਕ ਹੈ ਜੀ।
30 ml ਦੀ ਜਿਹੜੀ ਪੈਕਿੰਗ ਹੈ ਛੋਟੇ ਕਾਫ ਲਈ ਹੈ, ਬੱਚੇ ਬੱਚੀਆਂ ਲਈ, ਕੱਟੇ ਕੱਟੀਆਂ ਲਈ।
ਹਾਂ, ਹਾਂ।
ਜਦੋਂ 10 ਦਿਨ ਦਾ ਹੋ ਗਿਆ ਤੁਹਾਡਾ ਕਾਫ, ਤੁਸੀਂ 10 ml ਦੀ ਖੁਰਾਕ ਦੇ ਦਿਓ। ਉਸ ਤੋਂ ਬਾਅਦ ਦੂਜੀ ਖੁਰਾਕ 15 ਦਿਨ ਬਾਅਦ ਦੇਣੀ ਹੈ, ਫਿਰ ਤੁਸੀਂ 10 ml ਦੇ ਸਕਦੇ ਹੋ। ਤੀਜੀ ਖੁਰਾਕ ਦੇਣੀ ਹੈ ਜਿਹੜੀ, ਉਹ ਵੀ 15 ਦਿਨ ਬਾਅਦ ਦੇਣੀ ਹੈ। ਉਸ ਟਾਈਮ ਤੁਸੀਂ ਪੂਰੇ ਦੇ ਪੂਰੇ 30 ml ਦੀ ਸ਼ੀਸ਼ੀ ਦੇ ਦਿਓ। ਅਲਬੋਮਾਰ ਦੀ ਇੱਕ ਖਾਸੀਅਤ ਹੋਰ ਹੈ, ਨਾ ਤਾਂ ਇਹਦਾ ਕੋਈ ਸਵਾਦ ਹੈ, ਨਾ ਇਹਦੀ ਕੋਈ ਸਮੈਲ ਹੈ। ਤੁਸੀਂ ਬੜੇ ਹੀ ਆਰਾਮ ਤਰੀਕੇ ਨਾਲ ਪਸ਼ੂ ਨੂੰ ਦੇ ਸਕਦੇ ਹੋ, ਕਿਉਂਕਿ ਪਸ਼ੂ ਕੁਝ ਨਾ ਕੁਝ ਤਾਂ ਖਾਂਦਾ ਹੀ ਹੈ। ਹਰਾ ਚਾਰਾ ਤਾਂ ਦਿੰਦੇ ਹੀ ਹੋ, ਹਰੇ ਚਾਰੇ ਤੇ ਪਾ ਜਾਓ, ਈਜ਼ੀਲੀ ਲੈ ਲੂਗਾ। ਠੀਕ ਹੈ ਜੀ। ਤੇ ਹੁਣ ਆ ਗਿਆ ਇੱਕ ਪ੍ਰੈਗਨੈਂਸੀ ਸੇਫ ਡਿਵਰਮਰ ਅਗਰ ਗੱਲ ਕਰੀਏ, ਉਹਦੇ ਵਿੱਚ ਸਾਡੇ ਕੋਲ ਇੱਕ ਪ੍ਰੋਡਕਟ ਹੈ ਐਵਰਮੈਕਟਿਨ ਹਾਈਟੈਕ ਬੋਲਸ।
ਠੀਕ ਹੈ ਜੀ।
ਬਾਈ ਜੀ, Virbac ਐਵਰਮੈਕਟਿਨ ਦੀ ਜੋ ਕਲਾਸ ਯੂਜ਼ ਕਰਦੀ ਹੈ, ਸਭ ਤੋਂ ਪਿਓਰ ਫਾਰਮ ਹੈ ਐਵਰਮੈਕਟਿਨ ਦੀ। ਇਹ ਜੋ ਇਹਦੀ ਖਾਸੀਅਤ ਹੈ ਸੋਲਟ ਦੀ, ਫੇਰ ਕਦੀ
ਗੱਭਣ ਪਸ਼ੂ ਨੂੰ ਆਪਾਂ ਇਹ ਕਿੰਨਾ ਟਾਈਮ ਪਹਿਲਾਂ ਦੇ ਸਕਦੇ ਆ ਵੀ ਜਿਵੇਂ 2-3 ਮਹੀਨੇ ਬਣੀ ਨੂੰ ਹੋ ਗਏ ਉਦੋਂ, ਜਾਂ ਕਿੰਨਾ ਟਾਈਮ ਸੂਣ ਚ ਰਹਿੰਦੇ, ਉਹ ਦੱਸੋ ਇਸ ਡਿਟੇਲ ਚ।
ਬਾਈ ਜੀ, ਇਹ ਪ੍ਰੋਡਕਟ ਟੋਟਲੀ ਸੇਫ ਹੈ, ਚਾਹੇ ਤੁਹਾਡਾ ਪਸ਼ੂ ਗੱਭਣ ਹੈ ਇੱਕ ਦਿਨ ਦਾ, ਅੱਜ AI ਕਰਵਾਈ ਹੈ ਤੁਸੀਂ, ਚਾਹੇ ਤੁਹਾਡਾ ਪਸ਼ੂ ਅੱਜ ਸੂਣਾ ਹੈ। ਪਹਿਲੀ ਕੰਪਨੀ ਹੈ ਜਿਹੜੀ ਇਹ ਚੀਜ਼ ਤੁਹਾਨੂੰ ਲਿਖ ਕੇ ਦਿੰਦੀ ਹੈ, ਦੇਖ ਸਕਦੇ ਹੋ ਤੁਸੀਂ, ਸੇਫ ਟੂ ਪ੍ਰੈਗਨੈਂਟ ਐਨੀਮਲ।
ਠੀਕ ਹੈ। ਠੀਕ ਹੈ।
ਪਰ ਇੱਕ ਇਹ ਜ਼ਰੂਰੀ ਹੈ ਕਿ ਇਹ 400 ਕਿਲੋ ਬੋਡੀ weight animal ਲਈ ਇੱਕ ਬੋਲਸ ਹੈ। ਅਗਰ ਤੁਹਾਡਾ ਪਸ਼ੂ ਦਾ ਭਾਰ ਜ਼ਿਆਦਾ ਤਾਂ ਤੁਹਾਨੂੰ ਦਵਾਈ ਉਸ ਹਿਸਾਬ ਨਾਲ ਦੇਣੀ ਪਏਗੀ। ਅਗਰ 6 ਕੁਇੰਟਲ ਦਾ ਤਾਂ ਡੇਢ ਗੋਲੀ ਦੇਣੀ ਪਏਗੀ ਜੀ। ਠੀਕ ਹੈ ਜੀ। ਇੱਕ ਦਵਾਈ ਇਹ ਹੈ, ਇਸ ਤੋਂ ਬਾਅਦ ਇੱਕ ਦਵਾਈ ਹੋਰ ਆਉਂਦੀ ਹੈ ਸਾਡੀ ਨੀਲਜਨ, ਜਿਸ ਚ ਲਵਾਮੀਸੋਲ, ਆਕਸੀਕਲੋਜ਼ਾਨਾਈਡ, ਕੋਪਰ, ਕੋਬਾਲਟ ਤੇ ਜ਼ਿੰਕ ਹੈ। ਉਹਦੀ ਜਿਹੜੀ ਡੋਜ਼ ਹੈ 1 ml 3 kilo ਭਾਰ ਲਈ ਦੇਣੀ ਹੈ ਤੁਸੀਂ ਪਸ਼ੂ ਨੂੰ। ਤਿੰਨ ਪੈਕਿੰਗ ਮਾਰਕੀਟ 'ਚ ਮਿਲਦੀ ਹੈ, 100 ml, 150 ਤੇ 1 ਲੀਟਰ। ਠੀਕ ਹੈ ਜੀ।
ਠੀਕ ਹੈ ਬਾਈ।
ਸ਼ੁਕਰੀਆ ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ। ਦੇਖੋ ਭਰਾਵੋ, Virbac ਦੇ ਸਾਰੇ ਆਪਾਂ ਜਿਹੜੇ ਬੇਸਿਕ ਆਪਾਂ ਨੂੰ ਪ੍ਰੋਡਕਟ ਯੂਜ਼ ਚ ਆਉਂਦੇ ਹਨਾ, ਉਹ ਦੱਸਤੇ ਵੀਰੇ। ਬਾਕੀ ਆਪਦਾ ਜਿਹੜਾ ਤੁਹਾਡਾ ਡਾਕਟਰ ਆ, ਉਹਦੀ ਰਾਏ ਨਾਲ ਇਹ ਚੀਜ਼ਾਂ ਵਰਤ ਲਿਓ। ਬਾਕੀ ਬੇਸਿਕ ਜਿਹਾ ਆਪਾਂ ਸਾਰਾ ਦੱਸਤਾ। ਸਾਰੇ ਭਰਾਵਾਂ ਨੂੰ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ।